ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਲੋ ਜੀ, ਆਪਾਂ ਦਿਖਾਉਣੇ ਆ ਸੂਟ ਜਿਹੜੇ ਆਪਾਂ ਲੈ ਕੇ ਆਏ ਆ, ਗਏ ਸੀਗੇ ਕੱਲ ਆਪਾਂ। ਤੇ ਇਹ ਹੈਗੀ ਸਲਵਾਰ ਪਲੇਨ ਕਾਟਨ ਦੀ, ਉਹ ਚੈੱਕ 'ਚ ਕਮੀਜ਼ ਆ ਤੇ ਇਹ ਪਲੇਨ ਸਲਵਾਰ ਆ, ਗੁਲਾਬੀ ਗੁਲਾਬੀ ਬੇਬੀ ਪਿੰਕ ਹੈ। ਤੇ ਲੋ ਜੀ, ਇੱਕ ਇਹ ਹੈਗਾ ਜਾਮਨੀ ਕਲਰ, ਲਵੈਂਡਰ ਕਲਰ ਕਹਿ ਦਿੰਦੇ ਆ ਜਿਹਨੂੰ ਆਪਾਂ ਤੁਸੀਂ ਅੰਗਰੇਜ਼ੀ 'ਚ, ਮੈਂ ਤਾਂ ਜਾਮਨੀ ਓ ਕਹੂੰਗੀ। ਤੇ ਫੁੱਲਾਂ ਵਾਲਾ ਕਮੀਜ਼ ਆ ਇੱਕ, ਇਹ ਆਲ ਓਵਰ ਆ, ਇਹ ਵੀ ਕਾਟਨ ਦਾ। ਇਹ ਦੋਨੇ ਕਾਟਨ ਦੇ, ਸਾਰੇ ਵੈਸੇ ਕਾਟਨ ਦੇ ਨੇ ਕੱਪੜੇ। ਤੇ ਲੋ ਜੀ, ਇਹ ਹੈਗਾ ਅੱਠ ਸੌ ਦਾ ਤੇ ਉਹ ਹੈਗਾ ਦੂਜਾ ਜਾਮਨੀ ਹੈਗਾ ਪੰਜ ਸੌ ਦਾ ਤੇ ਜਿਹੜਾ ਚੈੱਕ ਵਾਲਾ ਉਹ ਵੀ ਪੰਜ ਸੌ ਦਾ। ਤੇ ਲੋ ਜੀ, ਤੁਸੀਂ ਕੱਲ ਪੁੱਛਿਆ ਸੀ ਕਮੈਂਟ ਕਰਕੇ ਵੀ ਕਿੰਨੇ ਕਿੰਨੇ ਦੇ ਪੈਣੇ, ਇਹ ਵੀ ਦੱਸੋ। ਲੋ ਜੀ, ਇਹ ਪੰਜ ਸੌ ਦਾ ਜਾਮਨੀ ਕਲਰ ਦਾ ਤੇ ਇਹ ਹੈਗਾ ਅੱਠ ਸੌ ਦਾ। ਇਹ ਆਲ ਓਵਰ ਹੈ, ਉਹ ਮੈਚਿੰਗ ਆ। ਤੇ ਇਹ ਹੈਗਾ ਯੈਲੋ ਕਲਰ, ਯੈਲੋ ਤੇ ਕਰੀਮ ਹੈ ਵਿੱਚ ਰੰਗ ਸਰਦਈ। ਇਹ ਵੀ ਹੈਗਾ ਕਾਟਨ ਦਾ, ਕੱਚੀ ਕਾਟਨ ਨਹੀਂ ਹੈਗੀ, ਥੋੜੀ ਜਿਹੀ ਵਧੀਆ ਕਾਟਨ ਹੈ, ਵੈਸੇ ਹੈਗੀ ਕਾਟਨ ਹੈ। ਤੇ ਲੋ ਜੀ, ਇਹ ਲੈ ਗਿਆ ਸੀਗਾ, ਕੱਪੜਾ ਵੱਧ ਸੀ ਥੋੜਾ ਜਿਹਾ ਮੀਟਰ ਕ, ਫਿਰ ਅਸੀਂ ਨੇ ਨਾਲ ਲੈ ਲਿਆ। ਅਸੀਂ ਕਿਹਾ ਪੀਤੀ ਦਾ, ਨੰਨੀ ਪਰੀ ਦਾ ਹੋ ਜਾਊਗਾ ਨਾਲ। ਉਹ ਟੋਟਾ ਸੀਗਾ ਉਹਨਾਂ ਕੋਲ ਪੀਸ ਤੇ ਥੋੜਾ ਜਿਹਾ ਫਿਰ ਵੱਧ ਹੀ ਲੈ ਲਿਆ ਅਸੀਂ ਨੇ ਵੀ ਪੀਤੀ ਦਾ ਹੋ ਜਾਊਗਾ। ਚਲੋ ਛੋਟਾ ਜਿਹਾ ਕਮੀਜ਼ ਬਣਿਆ ਕਮੀਜ਼ ਤੇ ਸੂਟ ਬਣਿਆ ਤਾਂ ਸੂਟ ਬਣਾ ਦਾਂਗੇ ਫਿਰ ਅਸੀਂ। ਤੇ ਲੋ ਜੀ, ਇਹ ਚੁੰਨੀ ਰੰਗਾ ਲਿਆਂਦੀ, ਕੰਪਿਊਟਰ ਡਾਈ ਕਰਾ ਲਿਆਂਦੀ ਨਾਲ, ਤੇ ਸਰਦਈ ਤੇ ਪੀਲੀ ਦੋ ਤਿੰਨ ਤਿੰਨ ਰੰਗਾਂ ਦੀ ਕਰਾ ਲਿਆਂਦੀ ਨਾਲ। ਇਹ ਤਾਂ ਮੈਚਿੰਗ ਕਰਾ ਲਿਆਈ, ਨਾਲ ਦੀ ਨਾਲ ਕੰਮ ਨਿਬੇੜਤਾ। ਤੇ ਲੋ ਜੀ, ਇਹ ਹੈਗਾ ਕਾਲਾ ਸੂਟ, ਇਹ ਹੈਗਾ ਚਾਰ ਮੈਨੂੰ ਲੱਗਦਾ ਚਾਰ ਸਾਢੇ ਚਾਰ ਸੌ ਦਾ। ਇਹ ਫਰਾਕ ਦਾ ਸੂਟ ਬਣ ਜੂਗਾ ਵਧੀਆ, ਵੱਡਾ ਪਨਾ ਨਾਲੇ ਨਾਲੇ ਕੱਪੜਾ ਵੱਧ ਆ। ਇਹ ਫਰਾਕ ਸੂਟ ਬਣਾਊ। ਤੇ ਲੋ ਜੀ, ਕੱਪੜਾ ਵੀ ਇਹ ਵੀ ਵਧੀਆ। ਇਹ ਲਿਆਂਦੇ ਨੇ ਆਪਾਂ ਨੇ ਸੂਟ ਜਿਹੜੇ ਉਹ ਦਿਖਾਉਣੇ ਆ। ਦੇਖਣ ਨੂੰ ਤਾਂ ਆਪਾਂ ਬਹੁਤ ਦੇਖ ਲੈਂਦੇ ਹਾਂ ਹਨਾ, ਫਿਰ ਜਿਹੜੇ ਪਸੰਦ ਆਉਣੇ ਉਹੀ ਲੈਂਦੇ ਨੇ। ਤੇ ਲੋ ਜੀ, ਇਹ ਲਿਆਂਦਾ ਕਮੀਜ਼ ਇੱਕ ਪੀਲੀ ਸਲਵਾਰ ਨਾਲ ਨੂੰ ਕਮੀਜ਼ ਲਿਆਂਦਾ ਤੇ ਵਿੱਚ ਡੱਬੀ ਆ ਚੈੱਕ ਜਿਹਾ ਛੋਟਾ ਜਿਹਾ। ਇਹ ਲਿਆਂਦਾ ਬਰਬਰੀ ਕੱਪੜਾ, ਬਰਬਰੀ ਕੱਪੜਾ ਦੇਖਣ ਨੂੰ ਤਾਂ ਲੱਗਦਾ ਮੋਟਾ, ਪਰ ਇਹ ਪੈਂਦਾ ਗਰਮੀਆਂ 'ਚ ਪੈ ਜਾਂਦਾ ਵਧੀਆ। ਇਹ ਮਹਿੰਦੀ ਆ, ਮਹਿੰਦੀ ਆ, ਇਹਦੇ ਵਿੱਚ ਰੰਗ ਹੋਰ ਤਰ੍ਹਾਂ ਦਾ ਲੱਗਦਾ ਫੋਨ 'ਚ। ਤੇ ਇਹ ਕਰਨਾ ਕਢਾਈ ਇਹਨਾਂ ਨੇ ਬਰਬਰੀ ਕੱਪੜਾ, ਤੇ ਇਹ ਲਾਈਟ ਨਾਲ ਵੀ ਹੋਰ ਤਰ੍ਹਾਂ ਦੀ ਲੱਗਦੀ ਹੈ ਕਢਾਈ ਹਨਾ। ਇਹ ਹੈਗਾ ਸਾਢੇ ਛੇ ਸੌ ਦਾ, ਸਾਢੇ ਛੇ ਸੌ ਦਾ। ਹਾਂ, ਇਹ ਲਾਈਟ ਨਾਲ ਤੇਜ਼ ਲੱਗਦਾ। ਮਹਿੰਦੀ ਆ, ਮਹਿੰਦੀ ਆ ਜਿਹਾ ਕੱਪੜਾ ਇਹ ਵੀ ਵਧੀਆ, ਕਢਾਈ ਕਰ ਲਾਂਗੇ ਉਹ ਤਾਂ।
ਤੇ ਲੋ ਜੀ, ਇਹ ਦੇਖੋ ਐਵੇਂ ਦਾ ਲੱਗਦਾ ਹਨਾ ਰੰਗ। ਤੇ ਇਹ ਲੈਂਦਾ ਅੰਬੀਆਂ ਵਾਲਾ, ਇਹ ਵੀ ਕਾਟਨ ਚ ਹੈ, ਉਹਦੇ ਵਾਂਗ ਹੋ ਗਿਆ, ਬਰੋਸ਼ੇ ਵਾਂਗ ਕੱਪੜਾ ਆ ਗਿਆ। ਤੇ ਇਹ ਫਿਰ ਦੇਖਦੀ ਸੀਗੀ, ਚੈੱਕ ਚ ਇਹ ਬਰਬਰੀ ਕੱਪੜਾ। ਇਹ ਵੀ ਕੱਪੜਾ ਵਧੀਆ, ਜਿਵੇਂ ਕਾਟਨ ਜੀ ਵੀ ਨਹੀਂ ਹੈਗੀ ਤੇ ਮਿਕਸ ਵੀ ਨਹੀਂ ਹੈਗੀ, ਵਧੀਆ ਕੱਪੜਾ ਇਹ। ਇਹ ਹੈਗਾ ਚਾਰ ਸਾਢੇ ਚਾਰ ਸੌ, ਪਤਾ ਪੰਜ ਸੌ ਦਾ ਹਨਾ ਇਹ ਵੀ। ਤੇ ਇਹ ਆ ਗਿਆ ਕਾਟਨ 'ਚ ਹਨਾ, ਤੇ ਇਹ ਕਾਟਨ 'ਚ ਆ ਗਿਆ। ਇਹ ਦੇਖ ਦੱਸਿਓ ਕਿਹੜੇ ਕਿਹੜੇ ਵਧੀਆ ਲੱਗੇ ਕਮੈਂਟ। ਆ ਵੀ ਕਾਟਨ 'ਚ ਆ ਗਿਆ, ਇਹ ਅੱਠ ਸੌ ਦਾ ਆ ਗਿਆ, ਇਹ ਪੰਜ ਸੌ ਦਾ ਹਨਾ। ਸਰਦਾਈ ਰੰਗ ਦੇਖਦੇ ਸੀਗੇ। ਇਹ ਅੰਬੀਆਂ 'ਚ ਆ ਗਿਆ ਚੈੱਕ 'ਚ, ਤੇ ਆ ਆ ਗਿਆ ਖਾਦੀ 'ਚ, ਜਿਵੇਂ ਖਾਦੀ ਕਹਿ ਦਿੰਦੇ ਆ ਕੱਪੜਾ ਉੱਕਣਾ, ਕਰੀਮ ਵਿੱਚ ਇਹ ਚੈੱਕ ਜੀ ਆ, ਖਾਦੀ ਕੱਪੜੇ ਵਾਂਗ ਆ। ਇਹ ਸਲਵਾਰ ਆ ਸਾਫ ਪਲੇਨ ਤੇ ਮੈਚਿੰਗ ਆ ਇਹ। ਇਹ ਮੈਚਿੰਗ ਸੂਟ ਇਹ ਹੈਗੇ ਪੰਜ ਪੰਜ ਸੌ ਦੇ ਮੈਚਿੰਗ। ਤੇ ਇਹ ਆਲ ਓਵਰ ਆ, ਅੰਬੀਆਂ ਵਾਲਾ ਆਲ ਓਵਰ, ਤੇ ਇਹ ਹੈਗਾ ਮੈਚਿੰਗ। ਤੇ ਲੋ ਜੀ, ਇਹ ਨਾਲ ਦੁਪੱਟੇ ਨੇ ਸੂਤੀ ਦੇ, ਕਾਟਨ ਦੇ ਨਾਲ ਦੁਪੱਟੇ ਨੇ ਹਨਾ। ਤੇ ਲੋ ਜੀ, ਇਹ ਸੂਟ ਸੀਗਾ, ਇਹਦੇ ਨਾਲ ਤਾਂ ਚੁੰਨੀ ਉਹ ਲਿਆਂਦੀ ਹੈ ਕਰੀਮ ਕੱਢੀ ਵੀ, ਮੈਂ ਕਿਹਾ ਸੋਹਣੀ ਲੱਗਦੀ ਆ। ਇਹ ਦੇਖੋ, ਨਾਲ ਲੈਸ ਲੱਗੀ ਵੀ ਆ ਸਿਰੇ ਤੇ, ਕਾਟਨ ਦੀ ਸੋਹਣੀ ਲੱਗਦੀ ਹੈ। ਮੈਨੂੰ ਤਾਂ ਵੈਸੇ ਹੁਣ ਫਿੱਕੇ ਜਿਹੇ ਵਧੀਆ ਲੱਗਦੇ ਨੇ ਜ਼ਿਆਦਾ। ਇਹ ਹੈਗਾ ਕਾਟਨ ਦੀ, ਇਹ ਦੋਨੇ ਕਾਟਨ ਦੇ ਨੇ। ਇਹ ਵੀ ਕਾਟਨ ਦਾ ਹੋ ਗਿਆ ਤਿੰਨੇ। ਹੁਣ ਦੇਖਦੇ ਹਾਂ, ਇਹ ਵੀ ਦੋ ਹੀ ਕਾਟਨ ਦੇ ਨੇ, ਦੇਖਦੇ ਹਾਂ ਕਿਹੜਾ ਕਿਹੜੀ ਲੈਂਦੀ ਆ ਹਨਾ। ਇੱਧਰ ਇਹ ਆ ਗਏ ਤਿੰਨ ਚਾਰ, ਚਾਰ ਸੂਟ ਇੱਧਰ ਆ ਗਏ। ਇਹ ਚੈੱਕ 'ਚ ਆ ਗਿਆ ਇੱਕ। ਤੇ ਇਹਨਾਂ 'ਚੋਂ ਦੇਖਦੇ ਸੀਗੇ ਦੋਹਾਂ 'ਚੋਂ ਕਿਹੜਾ ਵਧੀਆ ਲੱਗਦਾ ਹਨਾ। ਇਹ ਚੁੰਨੀ ਰੰਗਾਈ ਸੀਗੀ, ਇੱਕ ਨਾਲ ਤਾਂ ਰੰਗਾ ਲੈਂਦੀ ਸੀਗੀ, ਇੱਕ ਇਹ ਘਰੀ ਮੈਚ ਕਰ ਗਈ, ਨਾਲ ਮਿਲਦੀ ਸੀਗੀ। ਮੈਂ ਦੇਖਦੀ ਸੀਗੀ, ਮੈਂ ਉਈਓ ਰੰਗਾਈ, ਦਿਮਾਗ 'ਚ ਨਹੀਂ ਹੈਗਾ ਸੀਗਾ ਵੀ ਘਰੇ ਹੈਗੀ ਆ। ਐ ਸੀਗੀ ਵੀ ਲੈ ਲਾਂ ਹੁਣ ਨਾਲੇ ਫਿਰ ਘੋਲੇ ਹੋ ਜਾਂਦੀ ਆ। ਉਹ ਜਾਮਨੀ ਨਾਲ ਦੀ ਹੁਣ ਰਹਿ ਹੋ ਗਈ, ਹੁਣ ਦੁਬਾਰੇ ਪਤਾ ਨਹੀਂ ਜਦੋਂ ਸਿਆ ਜਾਊ ਉਦੋਂ ਲਿਆਂਦੀ ਜਾਊਗੀ, ਹੁਣ ਲੈ ਕੇ ਰੰਗਾਉਣੀ ਪਊਗੀ ਹੁਣ। ਹਾਂ, ਉਹਨਾਂ ਉਹ ਤਾਂ ਹੈਗੀ ਆ ਸੱਚ, ਮਸਲੀਨ ਦੀ ਹੈਗੀ ਆ, ਦੇਖ ਕੇ ਫਿਰ ਰੰਗਾਉਂਗੀ ਜਾਮਨੀ ਨਾਲ ਦੀ। ਹੁਣ ਇਹ ਸਾਡਾ ਡਿਸਾਈਡ ਨਹੀਂ ਹੋ ਰਿਹਾ ਵੀ ਕਿਹੜਾ ਇਹਨੇ ਲੈਣਾ, ਕਿਹੜਾ ਮੈਂ ਲੈਣਾ। ਜਾਮਨੀ ਤੇ ਉੱਪਰ ਗਾਜਰੀ ਵਾਲਾ, ਮੈਂ ਕਿਹੜਾ ਲਵਾਂ ਕਮੈਂਟ ਕਰਕੇ ਦੱਸੋ। ਮੈਂ ਜਾਮਨੀ ਸਲਵਾਰ ਵਾਲਾ ਲਵਾਂ ਤੇ ਉਹ ਸੰਤਰੀ ਵਾਲਾ।
ਇਹਦੇ 'ਚ ਰੌਲਾ ਹੋ ਪੈ ਰਿਹਾ ਸਾਡਾ ਦੋਵਾਂ ਮਾਵਾਂ ਧੀਆਂ ਦਾ। ਉਹ ਕਹਿੰਦੀ ਮੰਮੀ ਤੂੰ ਗਾਜਰੀ ਮੈਨੂੰ ਦੇ ਦੇ, ਇਹ ਜਾਮਨੀ ਤੂੰ ਲੈ ਲਾ। ਅਤੇ ਉਹ ਗਾ ਗਾਜਰੀ ਉਹ ਲੈ ਕੇ ਆਈ ਸੀ ਜਾਮਨੀ, ਆਹ ਆਹ ਲੈ ਕੇ ਆਈ ਸੀ ਜਾਮਨੀ। ਅਤੇ ਸਲਵਾਰ ਆ, ਪ੍ਰਿੰਟਡ ਕਮੀਜ਼ ਆ, ਪਲੇਨ ਸਲਵਾਰ ਆ। ਉਹ ਮੈਂ ਲੈ ਕੇ ਆਈ ਸੀ ਇਹ ਸੰਤਰੀ। ਹੁਣ ਇਹਦੀ ਨੀਤ ਫਿੱਟ ਗਈ, ਕਹਿੰਦੀ ਮੈਨੂੰ ਦੇ ਸੰਤਰੀ। ਅਤੇ ਇੱਕ ਇਹ ਲਏ ਸੀ ਮੈਂ, ਆਹ ਪਿਆ ਜਿਹੜਾ, ਇਹ ਚੁੰਨੀਆਂ ਨੇ ਹੈ ਨਾ, ਇਹ ਤਾਂ ਚੁੰਨੀ ਆ, ਫਿਰ ਚਿੱਟੀ ਕੱਢ ਲਈ ਸੀਗੀ, ਇੱਕ ਮੈਂ ਪਈ ਸੀਗੀ। ਅਤੇ ਇਹ ਚੈੱਕ 'ਚ ਹੋ ਗਈ, ਇੱਕ ਇਹ ਹੋ ਗਿਆ। ਹੁਣ ਇਹ ਸਲਵਾਰ ਹੋ ਗਈ, ਆ ਵੀ ਮੈਚ ਕਰਦੀ ਆ ਵੈਸੇ ਇਹਦੇ ਨਾਲ। ਆਹ ਕਮੀਜ਼ ਹੋ ਗਿਆ ਹੈ ਨਾ, ਸੋਹਣਾ ਲੱਗਦਾ। ਦੱਸਿਓ ਕਮੈਂਟ ਕਰਕੇ ਕਿਹੜੇ ਕਿਹੜੇ ਵਧੀਆ ਲੱਗੇ ਜ਼ਿਆਦੇ। ਬਸ ਇੰਨੇ ਕੁ ਸੂਟ ਨੇ, ਰਾ ਜ਼ਿਆਦੇ ਮਹਿੰਗੇ ਨਹੀਂ ਹੈਗੇ, ਪੰਜ ਸੌ ਅਤੇ ਅੱਠ ਸੌ ਦੇ, ਸੱਤ ਸੱਤ ਅੱਠ ਸੌ ਦੇ ਨੇ, ਜ਼ਿਆਦੇ ਮਹਿੰਗੇ ਨਹੀਂ ਅਸੀਂ ਲਏ ਹੈਗੇ। ਮਸਲੀਨ ਦੇ ਦੁਪੱਟੇ ਲਏ ਨੇ। ਇਹਨੇ ਉਹ ਕੋਟਾ ਡੋਰੀਆ ਕੀ ਕਹਿੰਦੇ ਨੇ, ਉਹ ਦੁਪੱਟਾ ਲਿਆ। ਮੈਨੂੰ ਉਹ ਵਧੀਆ ਨਹੀਂ ਲੱਗਦਾ, ਕੈੜਾ ਕੈੜਾ ਜਿਹਾ ਗਲ 'ਚ ਲੜੀ ਜਾਂਦਾ ਫਿਰ। ਇਹ ਕੋਟਨ ਦੀ ਚੁੰਨੀ ਲਈ ਆ, ਕੱਢੀ ਵੀ ਸੋਹਣੀ ਲੱਗਦੀ ਆ, ਮੈਨੂੰ ਵੀ ਪਸੰਦ ਸੀ ਇਹ। ਮੈਂ ਕਿਹਾ ਮੈਂ ਲੈਣੀ ਆ ਇਹ, ਲਿਆਉਂਗੀ ਜਿੱਦਣ ਫੇਰ ਗਈ। ਗਰਮੀਆਂ 'ਚ ਤਾਂ ਵਧੀਆ ਲੱਗਦੀ ਆ ਕੋਟਨ ਦੀ। ਹੁਣ ਰੌਲਾ ਸਾਡਾ ਚੱਕਰ ਇਹ ਦੋਹਾਂ ਸੂਟਾਂ ਦਾ ਪੈ ਰਿਹਾ। ਦੱਸੋ ਮੈਨੂੰ, ਦੱਸ ਦਿਓ ਮੈਨੂੰ, ਵੀਡੀਓ ਮੈਂ ਪਾ ਦੂੰਗੀ ਕੱਲ੍ਹ ਤੱਕ। ਕਮੈਂਟ ਕਰ ਦਿਓ ਮੈਂ ਕਿਹੜਾ ਲਵਾਂ, ਜਾਮਨੀ ਸੂਟ ਵਾਲਾ ਕਿ ਗਾਜਰੀ ਵਾਲਾ ਲਵਾਂ, ਹੈ ਨਾ। ਆਹ ਤੀ ਇਹ ਅੱਡ ਆ, ਇਹ ਅੱਡ ਆ, ਹੂੰ, ਅਤੇ ਇਹ ਅੱਡ ਆ। ਅਤੇ ਇਹ ਹੇਠਲਾ ਨੀਚਲਾ ਗਾਜਰੀ ਆ, ਤਾਂ ਉੱਪਰਲਾ ਤਾਂ ਮੈਂ ਉਹ ਲਿਆ ਸੀ ਆਪਣਾ। ਹੁਣ ਜਿਹੜਾ ਦੂਜਾ ਲੈ ਲਿਆ, ਉਹਦੇ ਪਿੱਛੇ ਰੌਲਾ ਪੈਂਦਾ ਸਾਡਾ। ਅਤੇ ਲੋ ਜੀ, ਹੁਣ ਪਾ ਦੀ ਇਹਨਾਂ ਨੂੰ ਅੱਡ ਅੱਡ ਕਰਕੇ, ਆਪਦੇ ਪਾ ਕੇ ਰੱਖ ਲੂਗੀ, ਮੈਂ ਆਪਣੇ ਪਾ ਲੂੰਗੀ। ਫਿਰ ਸਿਉਏ ਜਾਣਗੇ, ਦੇਖੀ ਜਾਊਗੀ। ਅਗਰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।